ਠੀਕ ਆ, ਕੀ ਸਾਰਾ ਪਰਪਸ ਮੀਟਿੰਗ ਦਾ?
ਪਰਪਸ ਤੇ ਤੁਸੀਂ ਸਾਰੇ ਇੱਥੇ ਹੀ ਸੀਗੇ ਜਿਨ੍ਹਾਂ ਨੇ ਸੁਣ ਲਿਆ ਵਾ, ਹੁਣ ਦੋਹਰੇ ਤੁਸੀਂ ਦੋਹਰ ਪਾਉਣ ਲੱਗ ਪਏ ਹੋ। ਪਰਪਸ ਅਸੀਂ ਸਾਰੇ ਜਿਹੜੀ ਕਰੀਮ ਸੀਗੀ ਵਰਕਰਾਂ ਦੀ ਅਕਾਲੀ ਦਲ ਦੀ, ਉਹਨਾਂ ਸਾਰਿਆਂ ਦੀਆਂ ਸਲਾਹਾਂ ਲਈਆਂ ਨੇ। ਸਲਾਹਾਂ ਲੈ ਕੇ ਤੇ ਅਸੀਂ ਸਮਝਦੇ ਹਾਂ ਵੀ ਅਗਲਿਆਂ ਦਾ ਰਵੱਈਆ ਪਤਾ ਲੱਗ ਜੇ ਵੀ ਉਹਨਾਂ ਦਾ ਰਵੱਈਆ ਕੀ ਹੈ। ਸਾਡੇ I T wing ਦੇ ਪ੍ਰਧਾਨ ਤੇ ਝੂਠਾ ਪਰਚਾ ਹੋਇਆ ਵੀ ਇਹਨੇ ਗੋਲੀ ਚਲਾਈ ਹੈ, ਨਾ ਗੋਲੀ ਕਿਸੇ ਦੇ ਵੱਜੀ ਹੈ ਤੇ ਨਾ ਉਹਨੇ ਕੀਤਾ, ਸਿਰਫ I T wing ਦਾ ਸਾਡਾ ਅਕਾਲੀ ਦਲ ਦਾ ਪ੍ਰਧਾਨ ਆ। ਅਸੀਂ ਸਮਝਦੇ ਹਾਂ ਵੀ ਇੱਕ ਪਾਸੇ ਸਾਡੀ ਕੋਈ ਮਦਦ ਮੰਗਦਾ, ਦੂਜੇ ਪਾਸੇ ਸਾਡੇ ਉੱਤੇ ਵਾਰ ਮਾਰਦਾ ਵਾ। ਉਹਦਾ ਅਸੀਂ ਅੱਜ ਜਵਾਬ ਮੰਗਿਆ ਵਾ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਸਾਡੇ ਨਾਲ ਇਨਸਾਫ ਬਲਕਿ ਸਾਰੀ ਮਨੁੱਖਤਾ ਨਾਲ ਹੀ ਸਰਕਾਰਾਂ ਦਾ ਜ਼ਿੰਮੇਵਾਰੀ ਬਣਦੀ ਹੈ, ਫਰਜ਼ ਬਣਦੇ ਨੇ ਸਾਡੀ ਮਨੁੱਖਤਾ ਨੂੰ ਇਨਸਾਫ ਦੇਣ, ਧੱਕਾ ਨਾ ਕੋਈ ਹੋਵੇ।
ਤੁਸੀਂ ਸਮਰਥਨ ਫਿਰ ਆਮ ਆਦਮੀ ਪਾਰਟੀ ਨੂੰ ਕਰ ਰਹੇ ਹੋ ਜੀ?
ਉਹ ਇਕੱਤੀ ਮੈਂਬਰੀ ਸਾਡੀ ਫੈਸਲਾ ਕਰੇਗੀ। ਪੈਂਡਿੰਗ ਕਰ ਦਿੱਤਾ, ਤੁਸੀਂ ਸਾਰਿਆਂ ਨੇ ਸੁਣਿਆ ਵਾ। ਉਹ ਅਸੀਂ ਇਕੱਤੀ ਮੈਂਬਰੀ ਸਾਡੀ ਜਿਹੜੀ ਆ ਉਹ ਉਹ ਤੁਹਾਡੇ ਮੀਡੀਆ ਅੱਗੇ ਜਿਹੜਾ ਵਾ ਬਿਆਨ ਕਰ ਦੂਗੀ, ਪੰਦਰਾਂ ਤੱਕ ਦੇ ਦਿਆਂਗੇ।
ਕਦੋਂ ਕਦੋਂ ਫੈਸਲਾ ਕਰੇਗੀ?
ਇਹ ਕਲੀਅਰ ਵੀ ਕਾਂਗਰਸ ਦੀ ਮਦਦ ਨਹੀਂ ਕਰਨੀ ਤੇ ਬੀਜੇਪੀ ਦੀ ਮਦਦ ਨਹੀਂ ਕਰਨੀ।
ਲੰਗਾਹ ਸਾਹਿਬ,
ਇਹ ਕਲੀਅਰ ਹੈ ਕਿ ਕਾਂਗਰਸ ਨੂੰ ਢਾਉਣਾ
ਜੀ।
ਤੇ ਬਾਕੀ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਵੇਖਾਂਗੇ ਵੀ ਕਿਹੜੀ ਕਿਹੜੀ ਸਾਡੇ ਨਾਲ ਕਿਹੋ ਜਿਹੀ ਸੋਚ ਰੱਖਦੀ ਹੈ।
ਲੰਗਾਹ ਸਾਹਿਬ, ਸਿੱਧੇ ਸਿੱਧੇ ਕਹਿ ਦਈਏ ਕਿ ਤੁਸੀਂ ਆਫਰ ਦਿੰਦੇ ਪਏ ਹੋ ਆ- ਆਮ ਆਦਮੀ ਪਾਰਟੀ ਨੂੰ।
ਅਸੀਂ ਅਸੀਂ ਕਹਿੰਦੇ ਆ ਵੀ ਜਿਹੜਾ ਚੰਗਾ ਸਾਡੀ ਇਕੱਤੀ ਮੈਂਬਰੀ ਨੂੰ ਲੱਗੂਗਾ ਉਹਦੇ ਹੱਕ 'ਚ ਅਸੀਂ ਮਤਲਬ ਸਪੋਰਟ ਕਰਦੇ ਹਾਂ।
ਇੱਕ ਅ, ਕ- ਕੈਨੇਡਾ ਦੇ ਵਿੱਚ ਅ, ਜਿਹੜਾ ਉਹ ਅਟੈਕ ਹੋਇਆ ਵਾ ਮੰਦਰ ਦੇ ਵਿੱਚ ਔਰ ਉਸ ਦਾ ਬਲੇਮ ਜਿਹੜਾ ਵਾ ਅ, ਸਿੱਖ ਖਾਲਿਸਤਾਨੀ ਵੱਲੋਂ, ਉਹਨਾਂ ਕਹਿੰਦੇ ਖਾਲਿਸਤਾਨੀ ਕੀਤਾ ਵਾ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਬਦਨਾਮ ਕੀਤਾ ਜਾ ਰਿਹਾ ਏਜੰਸੀਆਂ ਵੱਲੋਂ ਜਾਂ?
ਕਿਹਾ ਜਾਏ ਮੰਦਰ ਢਾਏ ਜਾ ਰਹੇ ਨੇ ਖਾਲਿਸਤਾਨੀਆਂ ਦੇ ਵੱਲੋਂ।
ਮੈਂ ਤੇ ਸਮਝਦਾ ਵੀ ਅੱਜ ਤੱਕ ਅੱਜ ਤੱਕ ਹੀ ਏਜੰਸੀਆਂ ਨੇ ਬਦਨਾਮ ਕੀਤਾ ਵਾ। ਇੱਥੇ ਵੀ ਕਦੇ ਪੂਛਾਂ ਮੰਦਰਾਂ 'ਚ ਸੁੱਟ ਦਿੱਤੀਆਂ ਤੇ ਕਈ ਗੁਰਦੁਆਰਿਆਂ ਵਿੱਚ ਸਿਰਕਟਾਂ ਸੁੱਟ ਦਿੱਤੀਆਂ। ਇੱਥੇ ਵੀ ਉਹ ਏਜੰਸੀਆਂ ਕੰਮ ਕਰਦੀਆਂ ਨੇ। ਆ ਜਿਹੜੇ ਗੁਟਕੇ ਪਾਟੇ ਨੇ, ਇਹ ਵੀ ਏਜੰਸੀਆਂ ਨੇ ਪਾੜੇ ਨੇ, ਬਦਨਾਮ ਕਰ ਦਿੱਤਾ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ। ਕਿਤੇ ਜਿਹੜਾ ਬੰਦਾ ਧਰਮ ਨੂੰ ਮੰਨਦਾ, ਇਲੈਕਸ਼ਨ ਲੜਨ ਲੱਗਿਆ ਗੁਰੂ ਮਹਾਰਾਜ ਗੁਰਦੁਆਰੇ ਮੱਥਾ ਟੇਕਦਾ ਵਾ, ਘਰ ਅਖੰਡ ਪਾਠ ਕਰਾਉਂਦਾ, ਧੀ ਦਾ ਪੁੱਤ ਦਾ ਵਿਆਹ ਕਰਦਾ, ਗੁਰੂ ਗ੍ਰੰਥ ਸਾਹਿਬ ਨੂੰ ਸਾਦਾ, ਕਦੇ ਉਹਦੀ ਕੋਈ ਬੇਅਦਬੀ ਜਿਹੜੀ ਆ ਉਹ ਸਿੱਖ ਬਰਦਾਸ਼ਤ ਕਰੇਗਾ? ਕਾਮਰੇਡ ਸਿੱਖ ਵੀ ਨਹੀਂ ਬਰਦਾਸ਼ਤ ਕਰਦੇ, ਜਿਹੜੇ ਰੱਬ ਨੂੰ ਨਹੀਂ ਮੰਨਦੇ ਉਹ ਵੀ ਨਹੀਂ ਬਰਦਾਸ਼ਤ ਕਰਦੇ।
ਮੁੱਖ ਮੰਤਰੀ ਪੰਜਾਬ ਨੇ ਬਿਆਨ ਦਿੱਤਾ ਹੈਗਾ ਕਿ ਜਿਹੜੀਆਂ ਨੇ ਬੇਅਦਬੀਆਂ ਕੀਤੀਆਂ ਨੇ, ਉਹਨਾਂ ਦਾ ਸਮਾਂ ਆਉਂਦੇ ਜਿਹੜੇ ਬਰਾ- ਬਰਗਾੜੀ ਵਾਲੇ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਸਮਾਂ ਲੋਕ ਲੋਕ
ਉਹ ਯਾਰ ਗਿਆਰਾਂ ਕਮਿਸ਼ਨ ਬੈਠੇ ਕਾਂਗਰਸ ਤੋਂ ਲੈ ਕੇ ਅੱਜ ਤੱਕ, ਤੇ ਗਿਆਰਾਂ ਨੇ ਕੋਈ ਕਿਸੇ ਨੂੰ ਦੋਸ਼ੀ ਠਹਿਰਾਇਆ ਨਹੀਂ ਸੁਖਬੀਰ ਹੋਣਾਂ ਨੂੰ। ਇਹ ਤੇ ਐਵੇਂ ਸ਼ੋਸ਼ੇ ਛੱਡਣ ਵਾਲੀ ਗੱਲ ਹੈ ਨਾ।
ਅੱਜ ਸੁਖਬੀਰ ਬਾਦਲ ਦਾ ਫੈਸਲਾ ਅਕਾਲ ਤਖਤ ਦਾ ਆ ਗਿਆ ਆ, ਸਾਡੀ ਸਜ਼ਾ ਅੱਜ ਪੂਰੀ ਹੋ ਗਈ ਹੈ, ਤੇ ਕੀ ਤੁਹਾਡਾ ਰਿਐਕਸ਼ਨ?
ਹਾਂ, ਚੰਗੀ ਗੱਲ ਆ, ਜੋ ਜੋ ਅਕਾਲ ਤਖਤ ਕਰੇਗਾ ਉਹਨੂੰ ਮੰਨਾਂਗੇ।
ਜੀ।
ਲੰਗਾਹ ਸਾਹਿਬ, ਗੁਰਦੀਪ ਜੀ ਦਾ ਬਿਆਨ।
ਉਸ ਰਥ ਨੂੰ ਰੋਕਣਾ ਤੁਹਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਸੋ ਇਹ ਜਿਹੜਾ ਦੁਸ਼ਮਣ ਜਮਾਤ ਨੂੰ ਹਰਾਉਣ ਵਾਸਤੇ ਠੋਸ ਫੈਸਲਾ ਜਿਹੜਾ ਹੈ।
ਵੱਡੇ ਦੁਸ਼ਮਣ ਨੂੰ ਮਾਰਨ ਵਾਸਤੇ ਛੋਟੇ ਦੁਸ਼ਮਣ ਦੀ ਮਦਦ ਕੀਤੀ ਜਾ ਸਕਦੀ ਹੈ।
ਇਹ ਪਾਰਟੀ ਦਾ ਫੈਸਲਾ, ਤੁਹਾਡਾ ਆਪਣਾ ਫੈਸਲਾ ਹੋਏਗਾ ਸਾਰੇ?
ਇਹ ਤਾਂ ਸਾਡੇ ਹਲਕੇ ਦਾ ਹੀ ਫੈਸਲਾ ਵਾ।
ਪਾਰਟੀ ਦਾ ਫੈਸਲਾ ਕੋਈ
ਪਾਰਟੀ ਦਾ ਫੈਸਲਾ ਤੇ ਉਹਨਾਂ ਨੇ ਆਖਿਆ ਇਲੈਕਸ਼ਨ ਨਹੀਂ ਲੜਨੀ, ਅਸੀਂ ਨਹੀਂ ਲੜੀ।
ਇਹ ਪਾਰਟੀ ਸਮਰਥਨ ਪੂਰੀ ਪੰਜਾਬ ਚ ਕਰ ਰਹੀ, ਫਿਰ ਡੇਰੇ ਤੁਸੀਂ ਕਰ ਰਹੇ ਹੋ ਜੀ।
ਯਾਰ, ਸਾਰੇ ਪੰਜਾਬ ਦੇ ਵਿੱਚ ਚਾਰੇ ਸੀਟਾਂ ਨੇ, ਪ- ਪੰਜਾਬ ਦੇ ਵਿੱਚ ਕੀ ਚਾਰੇ ਸੀਟਾਂ ਤੇ ਲੜਾਈ ਲੜੀ ਜਾ ਸਕਦੀ ਹੈ?
ਚਾਰੇ ਸੀਟਾਂ ਦਾ ਮਤਲਬ ਆਮ ਪਾਰਟੀ ਮਦਦ ਕਰੇਗੀ
ਚੱਲ ਸਾਡਾ ਆਪਦੀ ਆਪਦੀ
ਹਾਂ, ਨਹੀਂ, ਅਸੀਂ ਮਦਦ ਮਦਦ ਤੱਕ ਨੇ ਐਲਾਨ ਕੀਤਾ ਵਾ। ਤੁਸੀਂ ਕਿਉਂ ਬਦੋ ਬਦੀ ਮੂੰਹ ਚ ਪਾਉਂਦੇ ਹੋ?
ਲੰਗਾਹ ਸਾਹਿਬ, ਇੱਕ ਇਹ ਦੱਸੋ ਕਿ
ਤੁਸੀਂ ਸਿਆਣੇ ਬੰਦੇ ਹੋ, ਕਾਬਲ ਬੰਦੇ ਹੋ, ਲੋਕਾਂ ਨਾਲ ਰੋਜ਼ ਵਿਚਰਦੇ ਹੋ, ਗਲਤ ਗੱਲ ਕਿਉਂ ਮੂੰਹ ਚ ਪਾਉਣ ਦੀ ਕੋਸ਼ਿਸ਼ ਕਰਦੇ ਹੋ?
ਲੰਗਾਹ ਸਾਹਿਬ, ਇੱਕ ਦੱਸੋ, ਸ਼੍ਰੋਮਣੀ ਅਕਾਲੀ ਦਲ ਦੇ ਬਾਈਕਾਟ ਕੀਤਾ ਸੀ ਇਲੈਕਸ਼ਨਾਂ ਦਾ, ਪਰ ਤੁਹਾਨੂੰ ਲੱਗਾ ਕਿ ਇਹ ਗਲਤ ਫੈਸਲਾ ਸੀ?
ਹੂੰ? ਨਹੀਂ, ਜੋ ਪਾਰਟੀ ਸੋਚਦੀ ਫੈਸਲਾ ਕਰਦੀ ਹੈ, ਉਹ ਸਾਡੇ ਲਈ ਰੱਬ ਦਾ ਫੈਸਲਾ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਹੈਗਾ ਸੀਗਾ ਕਿ ਰੰਧਾਵਾ ਦੀਆਂ ਫਾਈਲਾਂ, ਸੁੱਖੀ ਰੰਧਾਵਾ ਦੀਆਂ ਫਾਈਲਾਂ ਅਜੇ ਮੇਰੇ ਕੋਲ ਦੱਬੀਆਂ ਪਈਆਂ। ਲੱਗਦਾ ਵੀ ਉਹ ਕੱਢਣ ਦੀ ਲੋੜ ਹੈਗੀ ਆ?
ਜੇ ਦੱਬੀਆਂ ਪਈਆਂ ਨੇ ਤੇ ਵੇਲਾ ਕਿਹੜਾ ਵਹਿੰਦੇ ਨੇ?
ਹਾਂ।
ਫੇਰ ਤੇ ਉਹਦੇ ਨਾਲ ਯਾਰੀ ਪਾਉਣੀ ਚਾਹੁੰਦੇ ਨੇ ਨਾ, ਜਿਹਦੀਆਂ ਦੱਬੀਆਂ ਨੇ ਵੀ ਕੱਢ ਕੇ ਸਾਹਮਣੇ ਲਿਆਉਣ।
ਲੱਗਦਾ ਕਿ ਹੁਣ ਵੇਲਾ ਹੈਗਾ ਉਹ ਫਾਈਲਾਂ ਬਾਹਰ
ਕੀ
ਪਹਿਲਾਂ ਖੋਲਣ ਦਾ।
ਕੱਢਣ ਦਾ?
ਹੁਣ ਤੇ ਇਲੈਕਸ਼ਨ ਲੜਨ, ਲੋਕਾਂ ਦਾ ਫਤਵਾ ਲੈਣ ਵੀ ਲੋਕ ਕੀ ਕਹਿੰਦੇ ਨੇ। ਹੁਣ ਫਾਈਲਾਂ ਦਾ ਤੇ ਕੋਈ ਉਹਨਾਂ ਮੌਕਾ ਹੀ ਨਹੀਂ ਦੇਣਾ ਕਿਸੇ ਨੇ।
ਬਿਆਨਬਾਜ਼ੀ।
ਅੱਛਾ ਲੰਗਾਹ ਸਾਹਿਬ, ਜਿਹੜੀ ਇਸ ਵੇਲੇ ਜਿਹੜੀ ਜਿੱਤ ਹੈ, ਇੱਕ ਇਸ ਤਰ੍ਹਾਂ ਤਿਕੋਣੀ ਹੈ ਔਰ ਜਿਸ ਪਾਸੇ ਵੀ ਲੰਗਾਹ ਸਾਹਿਬ ਨੇ ਹੱਥ
ਨਹੀਂ, ਅਸੀਂ ਇਹ ਸੋਚ ਰਹੇ ਹਾਂ, ਸਾਡੇ ਕੋਲ ਵੋਟ ਸਤਾਈ ਹਜ਼ਾਰ ਠੋਸ ਹੈ, ਜਿਹੜੀ ਨਾ ਗੱਡੀਆਂ 'ਚ ਫਿਰਨੀ ਹੈ ਤੇ ਨਾ ਉਹਨਾਂ ਘਰਾਂ ਬੈਠੇ ਹੀ ਉਹਨਾਂ ਨੇ ਪਾਰਟੀ ਦਾ ਫੈਸਲਾ ਮੰਨਣਾ। ਪਰ ਜੇ ਕਿਸੇ ਦੇ ਪੱਲੇ ਹੋਏਗਾ ਤੇ ਤਾਂ ਜਿੱਤਣਗੇ। ਜੇ ਉਹਦਾ ਆਪਣੀ ਪਾਰਟੀ ਦਾ ਹੀ ਬੇੜਾ ਰੁੜ ਗਿਆ ਤੇ ਅਸੀਂ ਇਕੱਲੇ ਕੀ ਕਰਾਂਗੇ? ਪਹਿਲਾਂ ਆਪਣੀ ਵੋਟ ਨੂੰ ਤੇ ਕਾਬੂ ਕਰ ਲੈਣ। ਐਵੇਂ ਨਾ ਮੁੜ ਕੇ ਕਰ ਵੀ ਫਲਾਣੀ ਪਾਰਟੀ ਨੇ ਸਾਡੇ ਨਾਲ ਦਿਲੋਂ ਨਹੀਂ ਕੀਤੀ। ਅਸੀਂ ਜਿਹਦੇ ਨਾਲ ਕਰਾਂਗੇ, ਜਿਹਦੀ ਮਦਦ ਕਰਾਂਗੇ, ਪੂਰੀ ਦਿਲੋਂ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ, ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਾਂਗੇ।
ਲੰਗਾਹ ਸਾਹਿਬ, ਐਲਾਨ ਕਰ ਹੀ ਦਿਓ, ਮੀਡੀਆ ਦੇ ਜ਼ਰੀਏ ਉਹਨਾਂ ਤੱਕ ਸੁਨੇਹਾ ਚਲਾਈ ਜਾਵੇ, ਆਖਿਰ ਇਹ ਮਦਦ ਜਿਹੜੀ ਹੈ, ਤੁਸੀਂ ਕਿਹੜੀ ਆਸ ਰੱਖਦੇ ਹੋ, ਕਿਹਦੇ ਕਰਕੇ ਮਦਦ ਹੈ?
ਦੋਨੇ ਪਾਰਟੀਆਂ ਕਹਿ ਰਹੇ ਕਿ
ਮ- ਤੂੰ ਮੇਰਾ ਯਾਰ ਤੇ ਨਹੀਂ ਨਾ ਲੱਗਦਾ ਮੈਂ ਤੇਰੇ ਕਹਿਣ ਤੇ ਕਰ ਦਵਾਂ? ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਚਲੋ ਜੀ। ਚਾਰ।